ਆਜੋ ਦਿਖਾਓ ਜੀ। ਦੇਖ ਸਕਦੇ ਹੋ ਪੂਰਾ ਪਰਿਵਾਰ ਹੈ ਜਿਹੜਾ ਇੱਥੇ ਇਕੱਠਾ ਹੋਇਆ ਹੈ। ਇਹ ਐਡਾ ਵੱਡਾ ਜਿਹੜਾ ਕੰਮ ਹੋਇਆ ਤੁਹਾਡੇ ਨਾਲ, ਇਹਦਾ ਕਾਰਨ ਕੀ ਮੰਨਦੇ ਹੋ?
ਸਾਨੂੰ ਇਹ ਕਹਿੰਦੇ ਜੀ ਤੁਸੀਂ ਵੋਟਾਂ ਨਹੀਂ ਪਾਈਆਂ ਸਾਨੂੰ ਸਰਪੰਚੀ ਦੀਆਂ ਜੀ। ਜੀ ਇਹ ਹਾਰ ਗਏ ਜੀ ਹੁਣ।
ਅੱਛਾ।
ਤਾਈਓ ਕਨੈਕਸ਼ਨ ਪੱਟਿਆ ਜੀ ਧੱਕੇ ਨਾਲ, 31 ਤਰੀਕ ਦੀ ਰਾਤ ਨੂੰ ਪੱਟਿਆ ਜੀ।
ਇਹਨਾਂ ਦੀ ਧਰਤੀ ਹੈ ਜਿਹੜੀ ਬੰਜਰ ਹੋ ਚੁੱਕੀ ਹੈ। ਜੇ ਕਹਿ ਦਈਏ ਵੱਡੀ ਗਰੀਬ ਮਾਰੀ ਹੈ ਜਿਹੜੀ, ਉਹ ਇਸ ਧਰਤੀ ਤੇ ਗਰਾਊਂਡ ਤੇ ਮੈਂ ਤੁਹਾਨੂੰ ਦਿਖਾ ਰਿਹਾਗਾ।
ਮਰੇ ਹੀ ਪਏ ਆ ਬਈ ਅਸੀਂ ਤਾਂ, ਊਂ ਵੀ ਮਰੇ ਪਏ ਆ। ਦੇਖੋ ਤੁਹਾਨੂੰ ਵੀ ਦਿਸ ਰਿਹਾ, ਨਿੱਕੇ ਨਿੱਕੇ ਬੱਚੇ ਆਹ ਦੇਖੋ ਜੀ, ਆਹ ਖਿੱਚਾਂ ਵੀ ਰਾਤ ਨੂੰ ਬੰਦ ਕਰ ਗਏ।
ਨਿੱਕੇ ਨਿੱਕੇ ਬੱਚੇ ਨੇ।
ਆਹ ਲੱਗੇ ਖਿੱਚਾਂ ਜੀ।
ਆਹ ਦੇਖ ਸਕਦੇ ਹੋ ਬਈ।
ਰਾਤ ਨੂੰ ਟੋਏ ਵੀ ਬੰਦ ਕਰ ਗਏ ਜੀ।
ਆਹ ਦੇਖੋ ਟੋਏ ਇੱਥੇ ਲੱਗਿਆ ਹੋਇਆ ਸੀ ਹੈ?
ਹਾਂਜੀ ਹਾਂ, ਇੱਥੇ।
ਆਹ ਖਿੱਚਾਂ ਨੇ।
ਹਾਂਜੀ, ਆਹ ਖਿੱਚਾਂ ਨੇ। ਅੰਦਰ ਦਿਖਾ ਦਿਓ ਜੀ ਲੱਗਿਆ।
ਆਹ ਖਿੱਚਾਂ ਨੇ, ਦੇਖ ਸਕਦੇ ਹੋ ਵੀ ਇੱਕ ਬੰਜਰ ਜਿਹੜਾ ਹੋ ਗਿਆ ਜੇ ਕਹਿ ਦਈਏ। ਆਹ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ ਦੇ, ਖਿੱਚਾਂ ਨਜ਼ਰ ਆ ਰਹੀਆਂ ਨੇ ਸਾਫ਼। ਅੱਛਾ, ਤਾਰਾਂ ਨੇ ਜੀ, ਦੇਖ ਸਕਦੇ ਹੋ।
ਪੱਟ ਕੇ ਸਾਰਾ।
ਕਿੰਨੇ ਸਾਲ ਚੱਲਿਆ ਕਨੈਕਸ਼ਨ ਤੁਹਾਡੇ ਇਹ?
8 ਸਾਲ ਚੱਲਿਆ ਜੀ ਪੂਰਾ।
8 ਸਾਲ ਚੱਲਿਆ ਹੈ। 8 ਸਾਲ ਦਾਨ ਕਰਿਆ ਹੋਇਆ ਕਨੈਕਸ਼ਨ ਹੈ ਜਿਹੜਾ 8 ਸਾਲ ਚੱਲਿਆ। ਆਹ ਲੱਗੇ ਹੋਏ ਨੇ ਜੀ ਸਟਾਰਟਰ।
ਇਹਨਾਂ ਨੂੰ ਦਾਨ ਕੀਤਾ ਸੀਗਾ ਜੀ ਪਰਿਵਾਰ ਦੀ ਸਹਿਮਤੀ ਨਾਲ। ਇਹਨਾਂ ਦਾ ਇੱਕ ਸਪੁੱਤਰ ਹੈ ਜੀ ਗੁਰਸੇਵਕ ਸਿੰਘ, ਇੱਕ ਇਹਨਾਂ ਦਾ ਸਪੁੱਤਰ ਰਹਿੰਦਾ ਜੀ ਆਸਟ੍ਰੇਲੀਆ ਗੁਰਪ੍ਰੀਤ ਸਿੰਘ। ਇਹਨਾਂ ਨੇ ਸਾਰੇ ਪਰਿਵਾਰ ਦੀ ਸਹਿਮਤੀ ਨਾਲ, ਕਹਿੰਦੇ ਪੰਡਤ ਬੰਦਾ ਗੁਰੂ ਘਰ ਦਾ ਪਾਠ ਕਰਦੇ ਸੀਗੇ ਜੀ, ਇਹਨਾਂ ਨੂੰ ਦਾਨ ਦਿੱਤਾ ਸੀਗਾ।
ਅੱਛਾ, ਇਹਨਾਂ ਨੂੰ ਦਾਨ ਕਰਿਆ ਸੀ।
ਹਾਂਜੀ, ਹਾਂਜੀ।
ਦੇਖ ਸਕਦੇ ਹੋ ਵੀ ਪਾਟੀ ਰੂਪ ਚੰਦ ਵੀ ਕੀ ਹਾਲਾਤ ਨੇ ਬਣੇ ਹੋਏ। ਪਾਣੀ ਤੋਂ ਬਿਨਾਂ ਤਾਂ ਯਾਰ ਇਹਨਾਂ ਦਾ ਜ਼ਮੀਨ ਹੈ ਜਿਹੜੀ 7.5 ਕਿੱਲੇ ਬੰਜਰ ਹੋ ਜਾਣਗੇ ਬਿਲਕੁਲ। ਲਾ ਲਓ ਹਿਸਾਬ ਵੀ ਵਿੱਚ ਬੱਚਾ ਸਾਰਾ ਲੱਗਿਆ ਹੋਇਆ, ਪਾਈਪਲਾਈਨ ਸ਼ਾਇਦ ਦੱਬੀ ਹੋਵੇ। ਪਾਈਪਲਾਈਨ ਦੱਬੀ ਹੋਈ ਹੈ।
ਪਾਈਪਲਾਈਨ ਪਾਈ ਹੈ ਜੀ ਉਹ।
ਅੱਛਾ।
ਆਪਾਂ ਬਿਜਲੀ ਮਹਿਕਮੇ ਦੀ ਮਨਜ਼ੂਰੀ ਤੋਂ ਬਿਨਾਂ ਇੱਕ ਤਾਰ ਨਹੀਂ ਪੱਟ ਸਕਦੇ, ਇੱਕ ਮੀਟਰ ਨਹੀਂ ਪੱਟ ਸਕਦੇ ਜੀ। ਇਹ ਰਾਤ ਤੇ ਰਾਤ ਕਿਵੇਂ ਪੱਟ ਕੇ ਲੈ ਗਏ ਜੀ? ਇਹ ਵੀ ਬਿਜਲੀ ਮਹਿਕਮੇ ਦੇ ਧਿਆਨ 'ਚ ਦਿੱਤੀ ਜਾਵੇ ਗੱਲ ਜੀ।
ਦੋਸਤੋ, ਬੁਰਜ ਹਰੀਕੇ ਖੜਿਆਂਗੇ, ਪੰਡਤ ਭਰਾ ਨੇ ਸਾਰੇ, ਇੱਕ ਗਰੀਬ ਪਰਿਵਾਰ ਜੇ ਕਹਦੇ, ਕੰਮ ਕਿਰਤ ਕਰਕੇ ਕੰਮ ਕਰਕੇ ਖਾਣ ਵਾਲੇ, ਦਿਨ ਰਾਤ ਮਿਹਨਤ ਕਰਕੇ, ਜਮੇ ਦੇਸੀ ਪਰਿਵਾਰ, ਜਿਵੇਂ ਆਪਾਂ ਪਿੰਡਾਂ 'ਚ ਕਹਿੰਦੇ ਆ ਵੀ ਭਗਤ ਪਰਿਵਾਰ ਹੈ ਯਾਰ ਇਹ ਤਾਂ। ਪਰ ਇਹਨਾਂ ਦਾ ਜਿਹੜਾ ਹੁਣ ਬਿਜਲੀ ਦਾ ਕਨੈਕਸ਼ਨ ਹੈ ਉਹ ਦੂਜੀ ਧਿਰ ਹੈ ਜਿਹੜੀ ਜਿਹਨੇ ਦਾਨ ਕਰਿਆ ਸੀ। ਹਾਂ ਮਾਤਾ, ਫਿਰ ਕਿਵੇਂ ਹੈ ਹੁਣ ਗੱਲਬਾਤ?
ਜੀ ਮੇਰੇ ਘਰ ਵਾਲਾ ਗੁਜ਼ਰ ਗਿਆ ਸੀਗਾ।
ਹਾਂ।
ਤੇ ਮੈਂ ਤਾਂ ਬੱਚੇ ਮਸਾਂ ਪਾਲੇ ਸੀਗੇ ਲੋਕਾਂ ਦੇ ਗੋਹੇ ਗੂਹੇ ਸਿੱਟ ਸਿੱਟ ਕੇ।
ਠੀਕ ਹੈ।
ਆ ਹੁਣ ਦਾਣੇ ਹੋਣ ਲੱਗੇ ਸੀਗੇ।
ਹਾਂ।
ਆ ਹੁਣ ਬਸ ਆਹ ਕੰਮ ਹੋ ਗਿਆ, ਹੁਣ ਆ ਬੈਠੇ ਜਮਾ ਭੁੱਖੇ ਤੇ ਮਰਨ ਵਾਲੇ ਆ।
ਅੱਛਾ, ਮਰਨ ਵਾਲੇ।
ਹਾਂ, ਭੁੱਖੇ ਮਰ ਜਾਈਏ ਬਸ।
ਜਦੋਂ ਪਾਣੀ ਨਹੀਂ।
ਹਾਂ, ਪਾਣੀ ਨਾ ਤੁਹਾਨੂੰ ਦੇਖਦੀ ਹੀ ਹੈ ਜੀ।
ਕਿਉਂ ਜੀ?
ਹਾਂ ਵੀ ਇਹੀ ਕਹਿੰਦੇ ਆ ਵੀ ਹੁਣ ਸਾਨੂੰ ਵੀ ਦਿਸਦਾ, ਅਸੀਂ ਤਾਂ ਮਰਿਆਂ ਵਰਗੇ ਹੀ ਹੋ ਰਹੇ ਹਾਂ ਜੀ। ਸਾਡੇ ਬੱਚੇ ਜਦੋਂ ਤੰਗ ਨੇ, ਅਸੀਂ ਵੀ ਨਾਲ ਹੀ ਆ। ਹੱਥ ਬੰਨ੍ਹਦੇ ਹਾਂ ਜੀ, ਸਾਡੀ ਮੋਟਰ ਸਾਨੂੰ ਵਾਪਸ ਦੇ ਦਿਓ। ਇਦੋਂ ਅਸੀਂ ਮਰੇ ਚੰਗੇ ਤੇ ਸਾਨੂੰ ਆਪਦੇ ਹੱਥ ਨਾਲ ਬੇਸ਼ੱਕ ਸਾਨੂੰ ਮਾਰ ਜੇ ਤੇ ਬੇਸ਼ੱਕ ਦੇ ਦੇ। ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਨੂੰ ਸਾਡਾ ਮੋਟਰ ਸਾਨੂੰ ਵਾਪਸ ਮਿਲ ਜੇ, ਸਾਡੇ ਬੱਚੇ ਦਾਣੇ ਖਾਣ ਜੋਗਰੇ ਹੋ ਜਾਣ, ਕਰਕੇ ਖਾਣ ਜੋਗਰੇ ਜੀ। ਸਾਡੇ ਨਾਲ ਉਹ ਗੱਲ ਹੋ ਰਹੀ ਹੈ ਜੀ, ਸਾਡੇ ਮੂਹਰੇ ਥਾਲੀ ਧਰ ਕੇ ਅੱਜ ਚੱਕ ਲਈ।
ਬੇਨਤੀ ਹੈ ਜੀ ਸਾਡੇ ਵੱਲੋਂ, ਬੱਚੇ ਛੋਟੇ ਛੋਟੇ ਨੇ, ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਤੇ ਸਾਨੂੰ ਮਰੇ ਹੋਇਆਂ ਨੂੰ ਖੜੀ ਕਰ ਸਕਦੀ ਹੈ।
ਧੱਕਾ ਹੀ ਹੋਇਆ ਜੀ, ਮੋਟਰ ਕਨੈਕਸ਼ਨ ਰਾਤ ਨੂੰ ਪੱਟ ਕੇ ਲੈ ਗਏ ਜੀ।
20 30 ਬੰਦੇ ਦੀ ਜੀ ਲੈ ਗਏ ਪੱਟ ਕੇ।
20-30 ਬੰਦੇ ਤੇ?
ਹਾਂਜੀ।
ਅਸੀਂ ਬਿਜਲੀ ਵਿਭਾਗ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ, ਰਾਤ ਨੂੰ ਪੋਲ ਪੱਟਣ ਦੀ ਧਾਰਾ 2003 ਐਕਟ ਦੀ ਧਾਰਾ 135 ਅਤੇ BNC ਦੀ ਧਾਰਾ 303 ਦੇ ਤਹਿਤ ਇਹਨਾਂ ਤੇ ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ, ਇਹਨਾਂ ਦਾ ਸੁਪੁੱਤਰ ਗੁਰਸੇਵਕ ਸਿੰਘ, ਇਹਨਾਂ ਤੇ ਫੌਜਦਾਰੀ ਮੁਕੱਦਮਾ ਦਰਜ ਹੋਣਾ ਚਾਹੀਦਾ ਤਾਂ ਜੋ ਸਾਨੂੰ ਇਨਸਾਫ ਮਿਲਣਾ ਸਕੇ।
ਰੂਪਚੰਦ ਪਾਠੀ ਜਿਹੜਾ ਸਾਰੀ ਉਮਰ ਲਗਭਗ ਪਾਠ ਕਰਦਾ ਰਿਹਾ, ਇਸੇ ਤਰ੍ਹਾਂ ਹੀ ਸੀ?
ਹਾਂਜੀ ਹਾਂਜੀ।
ਹਾਂ, 100 ਸਾਲ ਦਾ ਹੋ ਕੇ 4 ਸਾਲ ਪਹਿਲਾਂ ਉਹਦੀ ਤਾਂ ਉਹਨਾਂ ਦਾ ਡੈਥ ਹੋ ਗਈ, ਪਰ ਰੂਪਚੰਦ ਪਾਠੀ ਨੂੰ ਦਾਨ ਕਰਿਆ ਹੋਇਆ ਕਨੈਕਸ਼ਨ, ਹੁਣ ਇਹਨਾਂ ਦੀ ਧਰਤੀ ਹੈ ਜਿਹੜੀ ਬੰਜਰ ਹੋ ਚੁੱਕੀ ਹੈ। ਜੇ ਕਹਦੀ ਵੱਡੀ ਗਰੀਬ ਮਾਰੀ ਹੈ ਜਿਹੜੀ, ਉਹ ਇਸ ਧਰਤੀ ਤੇ ਗਰਾਊਂਡ ਤੇ ਮੈਂ ਤੁਹਾਨੂੰ ਦਿਖਾ ਰਿਹਾਗਾ ਮਾਨਸਾ ਜ਼ਿਲ੍ਹੇ ਦੇ ਵਿੱਚ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਨਹੀਂ ਜੇਕਰ ਇਹ ਕਨੈਕਸ਼ਨ ਮਿਲਦਾ ਤਾਂ ਦਾਨੀ ਸੱਜਣਾ ਨੂੰ ਬੇਨਤੀ ਕਰਦਾ, ਤੁਹਾਡਾ ਨੰਬਰ ਕਿੰਨਾ ਹੈ?
75086 ਜੀ, 51253 ਜੀ।
ਇਹ ਇਹਨਾਂ ਦਾ ਨੰਬਰ ਹੈ। ਇਹਨਾਂ ਦੇ ਨੰਬਰ ਤੇ ਯਾਰ ਕੋਈ ਕਨੈਕਸ਼ਨ ਹੁੰਦਾ ਕਿਸੇ ਲਵੇ, ਬਹੁਤ ਤਕੜੇ ਲੋਕ ਬੈਠੇ ਨੇ ਉਰੇ, ਨਹੀਂ ਇਹ ਜਮੇ ਮਾਰੇ ਜਾਣਗੇ, ਇਹ ਜਮੇ ਜ਼ੀਰੋ ਤੇ ਆ ਜਾਣਗੇ। 2.5-2.5 ਕਿੱਲੇ ਆਉਂਦੇ ਨੇ ਤੇ ਤਿੰਨ ਪਰਿਵਾਰਾਂ ਦਾ ਸੀ ਕਨੈਕਸ਼ਨ?
ਹਾਂਜੀ, ਤਿੰਨ ਭਾਈ ਸੀ ਮੇਰੇ ਪਿਆਰ ਗਈ।
ਤਿੰਨ ਭਾਈ ਸੀਗੇ ਜੋ ਕਿ ਰੂਪਚੰਦ ਪਾਠੀ ਦੇ ਤਿੰਨ ਬੇਟੇ ਨੇ, ਤਿੰਨਾਂ ਨੂੰ ਕਨੈਕਸ਼ਨ ਦਿੱਤਾ ਹੋਇਆ ਤੇ ਰੂਪਚੰਦ ਨੂੰ ਦੇਤਾ, ਜਾਨੀ ਕਿ ਤਿੰਨੇ ਪੁੱਤ ਤੇ ਜਿਹੜੇ 2.5-2.5 ਕਿੱਲੇ, 7.5 ਕਿੱਲੇ ਜ਼ਮੀਨ ਉਰੇ ਪਾਲ ਕੇ ਆਪਦੇ ਬੱਚਿਆਂ ਨੂੰ, ਬੱਚਿਆਂ ਦਾ ਗੁਜ਼ਾਰਾ ਹੀ ਸੀ ਜੀ, ਹੋਰ ਕੀ ਹੈ। ਇਹ 2.5-2.5 ਕਿੱਲਿਆਂ ਤੇ ਕੋਈ ਵੱਡਾ ਤਾਂ ਹੈ ਨਹੀਂ ਵੀ ਲੈਂਡ ਲਾਉਂਡ ਬਣ ਜਾਊਗਾ, ਕੋਈ ਵੱਡੀ ਕਮਾਈ ਕਰ ਲੂ। ਇਹ ਹਾਲਾਤ ਨੇ ਜਿਹੜੇ ਇਹਨਾਂ ਦੇ ਬਣੇ ਹੋਏ ਨੇ, ਜੇ ਬਚਾ ਸਕਦੇ ਹੋ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਅੱਜ ਤੁਹਾਨੂੰ ਗਰਾਊਂਡ ਦਿਖਾਉਣੇ ਆ, ਧਰਤੀ ਤੇ ਕੀ ਹਾਲਾਤ ਹੋ ਰਹੇ ਨੇ, ਕੀ ਵਾਪਰ ਰਿਹਾ ਹੈ। ਸੱਚੀ ਘਟਨਾ ਹੈ ਜਿਹੜੀ ਪਿੰਡ ਹਰੀਕੇ ਬੁਰਜ ਖੜਿਆਂਗੇ ਇਸ ਵਕਤ, ਪਰਿਵਾਰ ਖੜਾ ਜੋ ਹੱਥ ਜੋੜੀ ਖੜੇ ਨੇ ਸਾਰੇ। ਆ ਦਿਖਾਓ ਜੀ ਬੇਅੰਤ ਜੀ, ਸਾਰਾ ਪਰਿਵਾਰ ਦਿਖਾਓ ਕਿਵੇਂ ਹੱਥ ਜੋੜੀ ਇੱਧਰ ਆਲੇ ਦਾਲੇ ਸਾਰਾ। ਕਿਉਂ ਖੜੇ ਨੇ ਖੇਤ ਦੇ ਵਿੱਚ ਹੱਥ ਜੋੜੀ ਇਹ? ਕਿਉਂਕਿ ਕਿਸੇ ਸੱਜਣ ਨੇ ਇਹਨਾਂ ਨੂੰ ਕਨੈਕਸ਼ਨ ਦਾਨ ਕਰਤਾ ਸੀ ਲਗਭਗ 2016 ਦੇ ਵਿੱਚ। 2016 ਚ ਕਰਿਆ ਸੀ, 2016 ਚ ਇਹਨਾਂ ਨੂੰ ਕਨੈਕਸ਼ਨ ਦਾਨ ਕਰਤਾ ਸੀ।
ਭਰਪੂਰ ਸਿੰਘ, ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਜੀ।
ਹਾਂ, ਕੀ ਗੱਲਬਾਤ ਹੋਈ ਆ ਪੂਰੀ?
ਇਹਨਾਂ ਨੇ ਸਾਡੇ ਦਾਦੇ ਰੂਪਚੰਦ ਪਾਠੀ ਨੂੰ ਕਨੈਕਸ਼ਨ ਦਾਨ ਦਿੱਤਾ ਸੀ 2016 ਦੇ ਵਿੱਚ ਜੀ।
ਠੀਕ ਹੈ।
ਕਨੈਕਸ਼ਨ ਅਸੀਂ ਪੈਸੇ ਪੂਸੇ ਸਾਰਾ ਕੁਝ ਭਰਤਾ ਸੀਗਾ, ਸਾਡੇ ਲੱਗ ਗਈ ਸੀਗੀ ਜੀ ਆ ਕੇ।
ਠੀਕ ਹੈ।
ਇਸ ਜਗ੍ਹਾ ਤੇ ਲੱਗ ਗਈ ਸੀਗੀ ਜੀ ਆਪਣੇ ਆ ਕੇ।
ਅੱਛਾ।
8 ਸਾਲ ਇੱਥੇ ਚੱਲੀ ਹੈ ਜੀ। ਉਸ ਤੋਂ ਬਾਅਦ ਪਿਛਲੇ ਸਾਲ ਇਹ ਪਟਵਾਉਂਦੇ ਸੀਗੇ ਜੀ। ਬਿਜਲੀ ਮਹਿਕਮੇ ਨੇ ਕਿਹਾ ਵੀ ਆਪਾਂ ਇਹ ਪੱਟ ਨਹੀਂ ਸਕਦੇ ਇਹਨਾਂ ਦੀ ਸਹਿਮਤੀ ਤੋਂ ਬਿਨਾਂ। 31 ਤਰੀਕ ਦੀ ਰਾਤ ਨੂੰ ਜੀ, ਤੇ ਸਾਨੂੰ ਨਹੀਂ ਪਤਾ ਜੀ ਬਿਜਲੀ ਮਹਿਕਮਾ ਹੈਗਾ ਸੀ ਜਾਂ ਨਹੀਂ ਹੈਗਾ ਸੀ, ਇਹਨਾਂ ਨੇ ਪੱਟ ਕੇ ਜੀ ਆਪਦੇ ਖੇਤ ਦੇ ਵਿੱਚ ਲਾ ਲਿਆ ਜੀ। ਜੇ ਤੁਸੀਂ ਦੇਖ ਸਕਦੇ ਹੋ ਜੀ, 3 ਕਿੱਲਿਆਂ ਦੀ ਵਾਹੀ ਹੈ ਜੀ।
ਇਹ ਫਿਰ ਜਿਹੜਾ ਤੁਹਾਨੂੰ ਕੋਈ ਦਾਨ ਕਰਿਆ ਸੀ ਉਹਦਾ ਕਾਗਜ਼ ਹੈਗਾ?
ਉਹਦਾ ਕਾਗਜ਼ ਹੈਗਾ ਜੀ, ਐਫੀਡੇਵਿਟ ਸਾਨੂੰ ਨੋਟਰੀ ਹੋਈ ਹੋਈ ਹੈ ਜੀ, ਕਚਹਿਰੀਆਂ ਦੇ ਵਿੱਚ ਹੋਇਆ ਹੋਇਆ ਜੀ ਬਕਾਇਦਾ।
ਦਿਖਾਇਓ। 2016 ਚ
2016 ਚ ਹੀ ਹੋਇਆ ਸੀਗਾ ਜੀ, ਇਹ ਵੀ ਨੋਟਰੀ ਕਰਵਾਈ ਸੀ ਉਹਨਾਂ ਨੇ ਸਾਡੀ।
ਅੱਛਾ, ਕਿਹਦੇ ਨਾਲ ਸੀ ਕਨੈਕਸ਼ਨ ਇਹ ਪਹਿਲਾਂ?
ਇਹ ਕਨੈਕਸ਼ਨ ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਦੇ ਨਾਂ ਤੇ ਸੀਗਾ ਜੀ। ਉਹਨਾਂ ਨੇ ਸਾਨੂੰ ਦਿੱਤਾ ਸੀਗਾ ਜੀ ਵੀ ਤੁਸੀਂ ਲਾ ਲਓ ਪੰਡ ਤਾਂ ਕੋਈ ਗੱਲ ਨਹੀਂ ਜੀ।
ਉਹ ਕਿੱਥੇ ਨੇ ਹੁਣ?
ਵੀ ਤੁਹਾਨੂੰ ਅਸੀਂ। ਉਹ ਹੁਣ ਜਿਹੜੇ ਮਨਜੀਤ ਕੌਰ ਹੈ ਜੀ, 31 ਤਰੀਕ ਦੀ ਰਾਤ ਤਾਂ ਇੱਥੇ ਸੀਗੀ ਜੀ, ਤੇ 5 ਤਰੀਕ ਨੂੰ 4 ਨੂੰ ਜੀ ਉਹ ਆਸਟ੍ਰੇਲੀਆ ਪਾ ਗਈ ਜੀ।
ਅੱਛਾ,
ਉਦੋਂ ਬਾਅਦ ਇਹ ਕੰਮ ਕਰ ਕਨੈਕਸ਼ਨ 31 ਤਰੀਕ ਦੀ ਰਾਤ ਨੂੰ ਪੱਟਿਆ ਜੀ।
ਕਨੈਕਸ਼ਨ ਕਿਹ ਤਰੀਕ ਨੂੰ ਪੱਟਿਆ? 31 ਮਈ ਨੂੰ 2025।
ਹਾਂਜੀ ਹਾਂਜੀ, ਅੱਜ 15 ਦਿਨ 16 ਦਿਨ ਹੋ ਗਏ ਜੀ
ਨਹੀਂ, ਜਦੋਂ ਤੁਹਾਨੂੰ ਦਾਨ ਕਰਤਾ ਸੀ ਫਿਰ ਇਹ ਪੱਟਿਆ ਕਿਉਂ ਇਹ?
ਪੱਟਿਆ ਜੀ। ਇਹ ਕਹਿੰਦੇ ਵੀ ਸਾਨੂੰ ਹੁਣ ਪੈਸੇ ਕੀ ਬਾਹਲੇ ਹੋ ਗਏ ਜੀ, ਮਹਿੰਗੇ ਹੋ ਗਏ ਕਨੈਕਸ਼ਨ ਜੀ, 20-20 ਲੱਖ ਰੁਪਏ ਦੇ ਵਿਕਣ ਲੱਗ ਜੀ।
ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਦਾਨ ਕਰਕੇ ਕਿਹੜਾ ਥੁੱਕ ਚੱਟਣਾ ਬਹੁਤ ਪਾਪ ਹੈ ਜੀ, ਇਹ ਜ਼ੁਲਮ ਹੈ। ਇਹ ਪਰਿਵਾਰ ਨਾਲ ਧੱਕਾ ਹੋਣਾ ਇਹਨਾਂ ਦੀ, ਇਹਨਾਂ ਨਾਲ ਲੇਖਾ ਦੇਣਾ ਪਊ ਜੀ ਇਹਨਾਂ ਨੂੰ।
ਪਿਛਲੇ ਸਾਲ ਸਾਡਾ 5 ਲੱਖ 'ਚ ਹੋ ਵੀ ਗਿਆ ਸੀਗਾ ਜੀ। ਸਾਡੇ ਪਿੰਡ ਦੇ ਦੋ ਬੰਦੇ ਗਵਾਹ ਜੀ ਆਪਣਾ
5 ਲੱਖ ਚ ਕਿਵੇਂ ਵੀ 5 ਲੱਖ ਚ ਦੇ
5 ਲੱਖ 'ਚ ਸਾਡੇ ਨਾਂ ਕਰਵਾਉਂਦੇ ਸੀਗੇ ਜੀ।
ਨੌ।
ਹਾਂਜੀ, ਉਹ ਫਿਰ ਮੁੱਕਰ ਗਏ ਜੀ ਜ਼ਬਾਨ ਤੋਂ, ਕਹਿੰਦੇ ਅਸੀਂ ਨਹੀਂ ਕਰਵਾਉਂਦੇ ਜੀ। ਫਿਰ ਜੀ ਕਹਿੰਦੇ ਸਟਾਫ ਦਾ ਕਨੈਕਸ਼ਨ ਹੀ ਪਟਾਵਾਂਗੇ। ਫਿਰ ਬਿਜਲੀ ਮਹਿਕਮੇ ਨੂੰ ਲੈ ਕੇ ਆ ਗਏ ਜੀ। ਬਿਜਲੀ ਮਹਿਕਮੇ ਨੇ ਇਹਨਾਂ ਦੇ ਕਿਹਾ ਜੀ ਸਾਡੇ ਅਸੀਂ ਪੱਟ ਨਹੀਂ ਸਕਦੇ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਜੀ ਜਦੋਂ 31 ਤਰੀਕ ਦੀ ਰਾਤ ਨੂੰ ਪੱਟਿਆ ਜੀ, ਇਹ ਗੁਰਦੁਆਰੇ ਦੇ ਪ੍ਰਧਾਨ ਹੈ ਜੀ ਭਰਪੂਰ ਸਿੰਘ ਜੀ। ਉਦੋਂ ਬਾਅਦ ਗੁਰਦੁਆਰੇ ਦੀ ਕਮੇਟੀ ਕਹਿੰਦੀ ਜੀ ਵੀ ਅਸੀਂ ਸਮਝੌਤਾ ਕਰਾ ਦਾਂਗੇ, ਸਾਡੇ ਨਾਲ ਵਧੀਆ ਜੀ। ਇੱਕ ਭਰਪੂਰ ਸਿੰਘ ਮੰਨ ਗਿਆ ਸੀਗਾ, ਜਿਹੜਾ ਅਜਾਇਬ ਸਿੰਘ ਸਰਪੰਚ ਹੈ ਜੀ, ਹੁਣ ਇਹ ਵੋਟਾਂ ਦੇ ਹਾਰ ਗਿਆ ਸੀਗਾ ਜੀ। ਇਹ ਕਹਿੰਦਾ ਜੀ ਮੈਂ ਵੋਟਾਂ ਦੇ ਵਿੱਚ ਹਾਰ ਗਿਆ, ਪਿੰਡ ਦੀ ਪੰਚਾਇਤ ਗਵਾਹ ਜੀ, ਮੈਂਬਰ ਗਵਾਹ ਗਏ। ਉਹ ਕਹਿੰਦੇ ਵੀ ਅਸੀਂ ਹਾਰ ਗਏ, ਸਾਨੂੰ 30 ਲੱਖ ਰੁਪਏ ਦਿੱਤਾ ਜਾਵੇ। ਸਾਡਾ 30 ਲੱਖ ਰੁਪਏ ਵੋਟਾਂ 'ਚ ਲੱਗਿਆ ਜੀ।
ਕਰ ਰਹੇ ਹਾਂਗੇ ਸਰਪੰਚ ਅਜਾਇਬ ਸਿੰਘ ਨਾਲ, ਜਿਨ੍ਹਾਂ ਤੇ ਦੋਸ਼ ਲਾਏ ਨੇ ਵੀ ਸਰਪੰਚੀ ਚੋਂ ਹਾਰਨ ਕਰਕੇ ਸਾਡਾ ਕਨੈਕਸ਼ਨ ਖੋਹਿਆ ਹੈ, ਕਿਉਂਕਿ ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਭਰਪੂਰ ਸਿੰਘ, ਉਹਨਾਂ ਦੇ ਭਰਾ ਨੇ ਅਜਾਇਬ ਸਿੰਘ।
ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਜਾਇਬ ਸਿੰਘ ਜੀ।
ਹਾਂਜੀ
ਹਾਂਜੀ, ਅਸੀਂ ਪੱਤਰਕਾਰ ਬੋਲਦੇ ਹਾਂ ਜੀ, ਗੁਲਜ਼ਾਰ ਸਿੰਘ ਧਾਲੀਵਾਲ।
ਜੀ ਸਰ, ਬੋਲੀਏ।
ਹਾਂਜੀ, ਇੱਕ ਆਪਣਾ ਇਹਨਾਂ ਨੇ ਜਿਹੜੀ ਪੰਡਤ ਨੇ ਆਪਣਾ ਉਹਨਾਂ ਨੇ ਬੁਲਾਇਆ ਸੀ ਸਾਨੂੰ ਵੀ ਸਾਡਾ ਕਨੈਕਸ਼ਨ ਜਿਹੜਾ ਬਿਜਲੀ ਦਾ ਸਾਨੂੰ ਦਾਨ ਕੀਤਾ ਸੀ, ਉਹ ਸਰਪੰਚ 'ਚ ਖੜੇ ਹੋਏ ਸੀ ਵੀ ਅਜਾਇਬ ਸਿੰਘ ਵੀ ਤਾਂ ਖਹਿ ਕਰਕੇ ਸਾਥੋਂ ਕਨੈਕਸ਼ਨ ਖੋਹ ਰਹੇ ਨੇ, ਤੁਹਾਡੇ ਤੇ ਦੋਸ਼ ਲਾਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮਤਲਬ ਸਰਪੰਚੀ 'ਚ ਖੜੇ ਹੋਣ ਦਾ ਮਤਲਬ ਅਸੀਂ ਕਿਉਂ ਖੋਹਾਂਗੇ ਜੇ ਸਰਪੰਚੀ 'ਚ ਖੜੇ ਹੋਏ ਆ?
ਹਾਂ, ਕਹਿੰਦੇ ਵੀ ਸਾਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਨੇ ਕਿਹਾ, ਜਾਨੀ ਕਿ ਉਹਨਾਂ ਦਾ ਪੱਖ ਹੈ ਇਹ।
ਅੱਛਾ ਅੱਛਾ,
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੇ ਤਾਂ ਕੋਈ ਮੇਰਾ ਕਨੈਕਸ਼ਨ ਹੈ ਤਾਂ ਮੈਂ ਕਹਿ ਸਕਦਾ ਵੀ ਮੇਰਾ ਕਨੈਕਸ਼ਨ ਹੈ ਨਾ, ਤੇ ਜਾਂ ਵੀ ਮੇਰੇ ਭਰਾ ਨਾਲ ਮੇਰੀ ਬਣਦੀ ਹੋਵੇ।
ਤੇ
ਤੁਸੀਂ ਉਹਨਾਂ ਨੂੰ ਪਤਾ ਕਰ ਲਓ ਕਦੇ ਵੀ ਕਿ ਉਹਨਾਂ ਦੀ ਕਿੰਨੇ ਕੁ ਮਤਲਬ ਉਹ ਕਰਦੇ ਨੇ। ਚਲ ਹੁਣ ਵੀ ਸਾਡਾ ਖੇਤ ਸਾਂਝੀ, ਆਪਦੇ ਖੇਤ ਜਾਣਾ ਕਰਨਾ ਹੁੰਦਾ ਹੀ ਹੈ ਨਾ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਹੁਤ ਬਿਮਾਰ ਹੋ ਗਈ ਸਾਡੇ ਜਮੀ ਜੀ।
ਕੀ ਨਾਮ ਹੈ ਆਪਣਾ?
ਅੰਮ੍ਰਿਤਪਾਲ ਸਮਝ ਜੀ।
ਮਰੇ ਹੀ ਪਏ ਆ ਬਈ ਅਸੀਂ ਤਾਂ, ਊਂ ਵੀ ਮਰੇ ਪਏ ਆ। ਦੇਖੋ ਵੀ ਤੁਹਾਨੂੰ ਵੀ ਦਿਸ ਰਿਹਾ, ਨਿੱਕੇ ਨਿੱਕੇ ਬੱਚੇ ਨੇ, ਆਹ ਦੇਖੋ ਜੀ, ਕੁਛ ਕਰਕੇ ਖਾਣ ਜੋਗਰੇ ਨਹੀਂ ਹੈਗੇ।
ਨਿੱਕੇ ਨਿੱਕੇ ਬੱਚੇ ਨੇ ਜਾਂਦੇ ਆ ਆ
ਤੇ ਆਹ ਬੱਚੇ ਆ ਜੀ ਦੇਖੋ। ਕਹਿੰਦੇ ਆ ਜੀ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਸਾਡਾ ਮੋਟਰ ਦਾ ਹੱਲ ਕਰੇ, ਇਹੀ ਸਾਨੂੰ ਵਾਪਸ ਮੁੜਵਾਵੇ।
ਹਾਂਜੀ ਹਾਂਜੀ,
ਇਹ 30 ਲੱਖ ਰੁਪਈਆ ਸੋਥੋਂ ਯਾਨੀ ਕਨੈਕਸ਼ਨ ਦਾ ਮੰਗ ਰਹੇ ਸੀ,
ਕਨੈਕਸ਼ਨ ਦਾ ਮੰਗ ਰਿਹਾ ਜੀ। ਹੁਣ ਅਸੀਂ ਕਨੈਕਸ਼ਨ ਦਾ ਅਸੀਂ ਕਿੰਨੇ ਕਿੱਥੋਂ ਦੇ ਜੀ, ਗਰੀਬ ਬੰਦੇ ਜੀ, ਟਾਈਮ ਪਾਸ ਹੀ ਕਰ ਦਿਆਂਗੇ।
ਟਾਈਮ ਪਾਸ ਕਰਨੀ, ਜਮੀ ਗਰੀਬ ਪਰਿਵਾਰ ਹੈ ਜੀ।
ਸਾਡਾ ਵਾਹਣ ਦੇਖੋ ਜੀ ਬੰਜਰ ਆ, ਸਾਡੀ ਸਾਰੀ ਸਬਜ਼ੀ ਸੁੱਕ।
ਤਾਂ ਹੁਣ ਕਿੱਥੇ ਚੱਲ ਰਹੀ ਹੈ ਗੱਲ?
ਹੁਣ ਇਹ ਉੱਥੇ ਚੱਲ ਰਹੀ ਹੈ ਜੀ। SDO ਸਾਹਿਬ ਆ ਕੇ ਗਏ ਜੀ ਕੱਲ, ਉਹਨਾਂ ਨੇ ਕੋਈ 10 ਮਿੰਟ ਖੜੇ ਜੀ, ਬਸ ਦੇਖ ਕੇ ਉਹ ਮੌਕਾ ਦੇਖ ਕੇ ਮੁੜ ਗਏ ਜੀ। ਸਾਡੀ ਅਰਜ਼ੀਆਂ ਵੀ ਦਿੱਤੀਆਂ ਹੋਈਆਂ ਜੀ, ਪਟਿਆਲੇ ਵੀ ਦਿੱਤੀਆਂ ਹੋਈਆਂ, ਬਠਿੰਡੇ ਵੀ ਦਿੱਤੀਆਂ ਹੋਈਆਂ ਜੀ, ਇਨਫੋਰਮੈਂਟ 'ਚ ਦਿੱਤੀਆਂ ਹੋਈਆਂ ਜੀ।
ਠੀਕ ਹੈ।
ਨਹੀਂ, ਇਹ ਮੋਟਰ ਤੇ ਫਿਰ ਵਾਹਣ ਕਿੰਨਾ ਲੱਗਦਾ ਸੀਗਾ?
ਵਾਹਨ ਤੇ 7.5 ਕਿੱਲੇ ਜੀ। ਮੇਰੇ ਦਾਦੇ ਹੋਰੇ ਦੇ ਦੋ ਤਿੰਨ ਮੁੰਡੇ ਜੀ, ਉਹ ਤਿੰਨ ਭਰਾ ਹੈ ਜੀ ਮੇਰੇ ਪਾਪੇ ਹੋਰੀ, 2.5-2.5 ਕਿੱਲੇ ਆਉਂਦੇ ਜੀ।
2.5-2.5 ਕਿੱਲੇ ਆਉਂਦੇ ਨੇ।
ਫਿਰ ਇਹ ਹੁਣ ਕਿਵੇਂ ਰਵਣਗੇ ਫਿਰ ਇਹ?
ਇਹ ਹੁਣ ਸਾਡੇ ਕੋਈ ਸਾਧਨ ਨਹੀਂ ਹੈਗਾ ਜੀ। ਆਹ ਦੇਖ ਸਕਦੇ ਹੋ ਜੀ, ਸਾਡੀ ਸਬਜ਼ੀ ਸੁੱਕ ਗਈ ਜੀ,
ਕਿਉਂ ਹੁਣ ਜੀਰੀ ਦਾ ਸੀਜ਼ਨ ਆ ਗਿਆ ਪੂਰਾ।
ਇਹ ਤਾਂ ਬੰਜੜ ਹੋ ਗਈ ਫਿਰ ਤਾਂ।
ਬੰਜਰ ਹੋ ਗਈ ਜੀ। ਹਾਂਜੀ, ਨਾ ਕੋਈ ਨਹਿਰੀ ਪਾਣੀ ਨਹੀਂ ਹੈਗਾ ਜੀ ਇੱਥੇ। ਤੁਸੀਂ ਸਬਜ਼ੀ ਦੇਖ ਸਕਦੇ ਹੋ, ਸਾਡੀ ਸਾਰੀ ਸਬਜ਼ੀ ਸੁੱਕ ਗਈ ਜੀ।
ਨਾ
ਅੱਛਾ, ਨਹਿਰੀ ਪਾਣੀ ਵੀ ਨਹੀਂ ਹੈਗਾ।
ਨਾ ਨਹਿਰੀ ਪਾਣੀ ਹੈ ਨਹੀਂ ਗਾ ਜੀ।
ਇਹ ਐਡਾ ਵੱਡਾ ਜਿਹੜਾ ਕੰਮ ਹੋਇਆ ਤੁਹਾਡੇ ਨਾਲ, ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਨੂੰ ਇਹ ਕਹਿੰਦੇ ਜੀ ਤੁਸੀਂ ਵੋਟਾਂ ਨਹੀਂ ਪਾਈਆਂ ਸਾਨੂੰ ਸਰਪੰਚੀ ਦੀਆਂ ਜੀ। ਇਹ ਹਾਰ ਗਏ ਜੀ ਹੁਣ ਤਾਈਓ ਕਨੈਕਸ਼ਨ ਪੱਟਿਆ ਜੀ ਧੱਕੇ ਨਾਲ।
ਅੱਛਾ, ਦੇਖ ਸਕਦੇ ਹੋ ਦੋਸਤੋ, ਬਾਈ ਕਹਿੰਦਾ ਵੀ ਹਾਂਜੀ,
31 ਤਰੀਕ ਦੀ ਰਾਤ ਨੂੰ ਪੱਟਿਆ ਜੀ, 31 ਤਰੀਕ ਦੀ ਰਾਤ ਨੂੰ ਪੱਟਿਆ ਜੀ। ਇਹ ਸਾਡੇ ਤੇ ਉਲਟਾ ਚੋਰੀ ਦਾ ਪਰਚਾ ਕਰਵਾਉਂਦੇ ਸੀਗੇ ਜੀ। ਸਾਨੂੰ ਇੱਕ ਦਿਨ ਪੁਲਿਸ ਵੀ ਲੈ ਗਈ ਸੀ ਮੇਰੇ ਚਾਚੀ ਨੂੰ ਫੜ ਕੇ ਜੀ। ਜਦੋਂ ਪੁਲਿਸ ਮਹਿਕਮੇ ਨੇ ਪਤਾ ਕੀਤਾ ਜੀ, ਉਹਨਾਂ ਨੇ ਪਤਾ ਕੀਤਾ ਪਿੰਡ ਚੋਂ ਵੀ ਪੰਡਤਾਂ ਨਾਲ ਧੱਕਾ ਹੋ ਰਿਹਾ ਜੀ, ਫਿਰ ਸਾਡੇ ਤੇ ਪੁਲਿਸ ਨੇ ਕੋਈ ਪਰਚਾ ਨਹੀਂ ਕੀਤਾ ਜੀ। ਫਿਰ ਅਸੀਂ SSP ਸਾਹਿਬ ਦੇ ਪੇਸ਼ ਹੋਏ ਜੀ। SSP ਸਾਹਿਬ ਕਹਿੰਦਾ ਵੀ ਪੁਲਿਸ ਤੁਹਾਡੇ ਨਾਲ ਧੱਕਾ ਨਹੀਂ ਕਰਦੀ ਜੀ, ਹੁਣ ਸਾਡਾ ਕੋਈ ਰੋਲ ਨਹੀਂਗਾ ਵੀ ਇਹ ਬਿਜਲੀ ਮਹਿਕਮੇ ਦਾ ਕੰਮ ਹੈ, ਬਿਜਲੀ ਮਹਿਕਮਾ ਨਿਬੜੂਗਾ ਜੀ।
ਸਾਡਾ ਕੋਈ ਰੋਲ ਨਹੀਂ ਇਹਦੇ ਵਿੱਚ ਮਹਿਕਮੇ ਦਾ। ਤੇ ਇਹ ਧੱਕਾ ਹੋਇਆ ਜੀ ਪਰਿਵਾਰ ਨਾਲ ਬਹੁਤ ਜ਼ਿਆਦਾ ਜੀ, ਤੇ ਗਰੀਬ ਬੰਦੇ ਨੇ ਵਿਚਾਰੇ ਕਿਵੇਂ ਇਹਨਾਂ ਦਾ ਪਾਣੀ ਜੀਰੀ ਨਹੀਂ ਹੋਣੀ ਜੀ, ਬੰਜਰ ਰਹਿ ਜੂ ਜ਼ਮੀਨ, ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ। ਦਾਨ ਕਰਕੇ ਕਿਹੜਾ ਸੁੱਕ ਚੱਟਣਾ ਬਹੁਤ ਪਾਪ ਹੈ ਜੀ, ਇਹ ਜ਼ੁਲਮ ਹੈ। ਇਹ ਪਰਿਵਾਰ ਨਾਲ ਧੱਕਾ ਹੋਣਾ ਇਹਨਾਂ ਦੀ, ਇਹਨਾਂ ਨਾਲ ਲੇਖਾ ਦੇਣਾ ਪਊ ਜੀ ਇਹਨਾਂ ਨੂੰ।
ਕੋਈ ਮੈਂਬਰ ਸਰਪੰਚ ਪੰਚਾਇਤ ਨੇ ਨਹੀਂ ਕੋਈ ਫਿਰ ਇੰਟਰਫੇਅਰ ਕਰਿਆ ਕੋਈ?
ਬਥੇਰਾ ਜੀ ਸਾਰਿਆਂ ਨੇ
ਬਥੇਰਾ ਜੀ, ਉਹ ਕਹਿੰਦੇ ਵੀ ਇਹ ਤੁਹਾਡਾ ਧੱਕਾ ਹੋਇਆ ਵੀ ਤੁਹਾਨੂੰ ਤੁਸੀਂ, ਹਾਂ ਤੁਹਾਨੂੰ ਅਸੀਂ ਨਾਲ ਖੜੇ ਤੁਹਾਡੇ, ਪੰਚਾਇਤ ਕਹਿੰਦੀ ਨਾਲ ਖੜੇ ਆ, ਨਰਵੈਰ ਸਿੰਘ ਸਰਪੰਚ ਕਹਿੰਦਾ ਨਾਲ ਖੜੇ ਤੁਹਾਡੇ ਜੀ।
ਇੱਕ ਗਰੀਬ ਪੰਡਤ ਪਰਿਵਾਰ ਕੋਈ ਵੀ ਹੋਵੇ ਚਾਹੇ, 2.5-2.5 ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ, ਤਿੰਨ ਪਰਿਵਾਰ ਨੇ। ਦੇਖੋ ਮਾਈਆਂ ਖੜੀਆਂ ਨੇ, ਆਪਾਂ ਨੂੰ ਚਿਹਰਿਆਂ ਤੇ ਹੀ ਪਤਾ ਲੱਗ ਜਾਂਦਾ ਗਰੀਬੀ ਕਿਵੇਂ ਝਲਕਦੀ ਹੈ, ਗਰੀਬੀ ਤੇ ਅਮੀਰੀ ਦਾ। ਪਰ ਇੱਥੇ ਕਿਹੜੀ ਜਗ੍ਹਾ ਤੇ ਦਿਖਾਇਓ ਮਾੜਾ ਜਿਹਾ,
ਆਹ ਲੱਗੇ ਪਏ ਜੀ,
ਆਹ ਖਿੱਚਾਂ ਵੀ ਰਾਤ ਨੂੰ ਬੰਦ ਕਰ ਗਏ ਜੀ,
ਆਹ ਲੱਗੇ ਖਿੱਚਾਂ ਜੀ।
ਆਹ ਦੇਖ ਸਕਦੇ ਹੋ ਬਈ,
ਟੋਏ ਵੀ ਰਾਤ ਨੂੰ ਬੰਦ ਕਰ ਗਏ।
ਰਾਤ ਨੂੰ ਟੋਏ ਵੀ ਬੰਦ ਕਰ ਗਏ ਜੀ।
ਆਹ ਦੇਖੋ ਟੋਏ ਇੱਥੇ ਲੱਗਿਆ ਹੋਇਆ ਸੀ ਹੈ, ਆਹ ਖਿੱਚਾਂ ਨੇ,
ਹਾਂਜੀ ਹਾਂ, ਇੱਥੇ ਹਾਂਜੀ ਆ ਖਿੱਚਾਂ ਅੰਦਰ ਦਿਖਾ ਦਿਓ ਜੀ ਲੱਗਿਆ
ਆਹ ਖਿੱਚਾਂ ਨੇ। ਦੇਖ ਸਕਦੇ ਹੋ ਵੀ ਇੱਕ ਬੰਜੜ ਜਿਹੜਾ ਹੋ ਗਿਆ ਜੇ ਕਹਿ ਦਈਏ। ਆਹ ਖਾਲ ਚੋਂ ਪਾਣੀ ਕਿੱਧਰੋਂ ਆ ਰਿਹਾ?
ਦੂਜੇ ਨੇ ਲਿਆ ਪਾਣੀ
ਇਹਦਾ ਦੂਜਿਆਂ ਨੇ ਲਿਆ। ਆਹ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ, ਦੇ ਖਿੱਚਾਂ ਨਜ਼ਰ ਆ ਰਹੀਆਂ ਨੇ ਸਾਫ਼। ਅੱਛਾ, ਤਾਰਾਂ ਨੇ ਜੀ, ਦੇਖ ਸਕਦੇ ਹੋ।
ਆ ਪੱਟ ਕੇ ਸਾਰਾ।
ਕਿੰਨੇ ਸਾਲ ਚੱਲਿਆ ਕਨੈਕਸ਼ਨ ਤੁਹਾਡੇ ਇਹ?
8 ਸਾਲ ਚੱਲਿਆ ਜੀ ਪੂਰਾ।
8 ਸਾਲ ਚੱਲਿਆ। 8 ਸਾਲ ਦਾਨ ਕਰਿਆ ਹੋਇਆ ਕਨੈਕਸ਼ਨ ਹੈ ਜਿਹੜਾ 8 ਸਾਲ ਚੱਲਿਆ। ਆਹ ਲੱਗੇ ਹੋਏ ਨੇ ਜੀ ਸਟਾਰਟਰ, ਦੇਖ ਸਕਦੇ ਹੋ ਬੱਲ।
ਇਹਨਾਂ ਨੂੰ ਦਾਨ ਕੀਤਾ ਸੀਗਾ ਜੀ ਮਨਜੀਤ ਕੌਰ ਪਰਿਵਾਰ ਦੀ ਸਹਿਮਤੀ ਨਾਲ। ਇਹਨਾਂ ਦਾ ਇੱਕ ਸੁਪੁੱਤਰ ਹੈ ਜੀ ਗੁਰਸੇਵਕ ਸਿੰਘ, ਇੱਕ ਇਹਨਾਂ ਦਾ ਸੁਪੁੱਤਰ ਰਹਿੰਦਾ ਜੀ ਆਸਟ੍ਰੇਲੀਆ ਗੁਰਪ੍ਰੀਤ ਸਿੰਘ। ਇਹਨਾਂ ਨੇ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਕਹਿੰਦੇ ਪੰਡਤ ਬੰਦਾ ਗੁਰੂ ਘਰ ਦਾ ਪਾਠ ਕਰਦੇ ਸੀਗੇ ਜੀ, ਇਹਨਾਂ ਨੂੰ ਦਾਨ ਦਿੱਤਾ ਸੀਗਾ ਜੀ।
ਅੱਛਾ, ਇਹਨਾਂ ਨੂੰ ਦਾਨ ਕਰਿਆ ਸੀ।
ਹਾਂਜੀ ਹਾਂਜੀ,
ਦੇਖ ਸਕਦੇ ਹੋ ਵੀ ਪਾਟੀ ਰੂਪ ਚੰਦ,
ਹੁਣ ਇਹ ਗੁਜ਼ਰ ਗਏ, 4 ਸਾਲ ਹੋ ਗਏ ਜੀ।
4 ਸਾਲ ਹੋ ਗਏ ਇਹਨਾਂ ਦੀ ਡੈਥ ਹੋ ਗਈ, ਇਹਨਾਂ ਨੂੰ ਦਾਨ ਦਿੱਤਾ ਸੀ ਕਨੈਕਸ਼ਨ। ਤੁਸੀਂ ਪੋਤੇ ਹੁੰਦੇ, ਤੁਹਾਡਾ ਕੀ ਨਾਮ ਹੈ?
ਹਾਂਜੀ, ਮੇਰਾ ਸੋਨੀ ਸ਼ਰਮਾ ਜੀ।
ਸੋਨੀ ਸ਼ਰਮਾ। ਪਾਣੀ ਤੋਂ ਬਿਨਾਂ ਤਾਂ ਆਪਾਂ ਨੂੰ ਪਤਾ ਹੈ, ਪਹਿਲਾਂ ਜੀਓ ਪਾਣੀ ਹੈ, ਗੁਰਬਾਣੀ 'ਚ ਵੀ ਆਪਾਂ ਨੂੰ ਪਤਾ ਸ਼ਬਦ ਆਉਂਦਾ, ਜਿਉਣ ਵਾਸਤੇ ਪਹਿਲਾਂ ਪਾਣੀ ਚਾਹੀਦਾ। ਤੇ ਆਹ ਦੇਖੋ ਜੀ, ਸਾਰੀ ਇਹਨਾਂ ਦੀ ਜਿਹੜੀ ਸਬਜ਼ੀ ਵੀ ਸੁੱਕ ਗਈ, ਤਾਂ ਬੰਜੜ ਬਣ ਗਿਆ ਜੇ ਕਹਿੰਦੀ ਇੱਕ।
ਆਹ ਦੇਖ ਲਓ ਵੀ ਕੀ ਹਾਲਾਤ ਹੋਣੇ। ਝੋਨਾ ਤਾਂ ਇਹਨਾਂ ਦਾ ਮੈਨੂੰ ਤਾਂ ਲੱਗਦਾ ਨਹੀਂ ਵੀ ਲੱਗੂ, ਪਾਣੀ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣਾ।
ਇਹੀ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ।
ਵੀਰੇ, ਪਹਿਲਾਂ ਤਾਂ ਸਾਡੀਆਂ ਫਸਲਾਂ ਊਂ ਮਰਦੀਆਂ ਰਹੀਆਂ ਨੇ, ਇੱਥੇ ਪਾਣੀ ਜ਼ਿਆਦਾ ਆ ਜਾਂਦਾ ਸੀ ਵੀ ਹੁਣ ਪਾਣੀ ਤੋਂ ਬਿਨਾਂ ਫਸਲ ਨਹੀਂ ਹੁੰਦੀ ਹੈਗੀ। ਪਹਿਲਾਂ ਤਾਂ ਬਿਨਾਂ ਫਸਲ ਤੋਂ ਕੱਢਿਆ ਪਾਣੀ ਜ਼ਿਆਦਾ ਆਉਂਦਾ ਸੀ, ਜੋ ਮੀਂਹ ਪੈ ਜਾਂਦੇ ਨੇ ਫਸਲਾਂ ਮਰ ਜਾਂਦੀਆਂ ਸੀ ਤੇ ਹੁਣ ਪਾਣੀ ਤੋਂ ਬਿਨਾਂ ਮਰ ਰਹੇ ਹਾਂ।
ਜਦੋਂ ਥਾਲੀ ਧਰ ਕੇ ਪਰਿਵਾਰ ਦੇ ਮੂਹਰੇ ਚੱਕ ਲਈ, ਆਂਦਾ ਅਸੀਸਾਂ ਦੇਣੀਆਂ ਕਿ ਦਰਸੀਸਾਂ ਦੇਣੀਆਂ, ਸਾਡੇ ਨਾਲ ਉਹ ਗੱਲ ਹੋ ਰਹੀ ਹੈ ਜੀ। ਸਾਡੇ ਮੂਹਰੇ ਥਾਲੀ ਧਰ ਕੇ ਅੱਜ ਚੱਕ ਲਈ।
ਇਹ ਮੋਟਰ ਮਿਲਣੀ ਚਾਹੀਦੀ ਬਾਰੇ ਜੀ।
ਮਿਲਣੀ ਚਾਹੀਦੀ।
ਹਾਂ, ਮਿਲਣੀ ਚਾਹੀਦੀ, ਧੱਕਾ ਹੋਇਆ ਸਾਡੇ ਨਾਲ।
ਧੱਕਾ ਹੋਇਆ।
ਹਾਂਜੀ ਹਾਂ।
ਜੀ ਕਹਿੰਦੇ ਆ ਵੀ ਸਾਡੀ ਮੋਟਰ ਸਾਨੂੰ ਵਾਪਸ ਦਿੱਤੀ ਜਾਵੇ। ਸਾਡੇ ਏਸੀ ਮੋਟਰ ਤੇ ਦੋ ਮਣ ਦਾਣੇ ਹੋਣ ਲੱਗੇ ਸੀ, ਹੁਣ ਅਸੀਂ ਜਮੀ ਮਾਰਾਂਗੇ, ਸਾਡਾ ਸਾਰਾ ਵਾਹਣ ਜਿਹੜੇ ਉਹ ਬੰਜਰ ਪਏ।
ਬੰਜਰ ਪਿਆ।
ਹਾਂਜੀ।
ਬਿਲਕੁਲ ਦੋਸਤੋ, ਵਾਹਣ ਬੰਜੜੇ ਹੋ ਗਿਆ ਬਿਨਾਂ ਪਾਣੀ ਤੋਂ। ਆਪਾਂ ਨੂੰ ਪਤਾ ਹੈ ਆਲੇ ਦੁਆਲੇ ਝੋਨਾ ਵੀ ਲੱਗ ਰਿਹਾ, ਤਿਆਰੀ ਚੱਲ ਰਹੀ ਹੈ। ਥੋੜਾ ਜਿਹਾ ਪਛੇਤਾ ਹੈ ਮਾਨਸਾ ਆਪਣੇ ਨੂੰ, ਚਲੋ ਫਰਕ ਹੈ ਸੰਗਰੂਰ ਨੂੰ। ਜਿਹੜੀ ਇਹਨਾਂ ਦੇ ਬਾੜੀ ਲਾਈ ਹੋਈ ਸੀ ਥੋੜੀ ਮੋਟੀ, ਉਹ ਵੀ ਸੁੱਕ ਗਈ। ਪਰ ਹੁਣ ਇਹ ਝੋਨਾ ਕੀ ਕੁਝ ਵੀ ਫਸਲ ਹੋਣੀ ਹੀ ਨਹੀਂ ਪਾਣੀ ਤੋਂ ਬਿਨਾਂ ਕੋਈ ਵੀ ਫਸਲ। ਅਸੀਂ ਵੀ ਬੇਨਤੀ ਕਰਦੇ ਹਾਂ, ਚਲੋ ਉਹ ਕਨੈਕਸ਼ਨ ਨਹੀਂ ਤਾਂ ਚਾਹੇ ਹੋਰ ਕਨੈਕਸ਼ਨ ਦਿਓ ਇਹਨਾਂ ਨੂੰ। ਸਾਰਾ ਕੁਝ ਇਹਨਾਂ ਦਾ ਉਰੇ ਫਿੱਟ ਹੈਗਾ, ਖੇਤ ਦੇ ਵਿੱਚ ਲੱਗਿਆ ਹੋਇਆ ਹੈ, ਪਾਈਪਲਾਈਨ ਪਾਈ ਹੋਈ ਹੈ। ਪਰ ਹੁਣ ਇਹ ਜਿਹੜਾ ਇਹ ਬਿਲਕੁਲ ਡਾਮਾ ਡੋਲ ਹੋਏ ਖੜੇ ਨੇ ਇਹ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਨਹੀਂ ਜੇਕਰ ਇਹ ਕਨੈਕਸ਼ਨ ਮਿਲਦਾ ਤਾਂ ਦਾਨੀ ਸੱਜਣਾ ਨੂੰ ਬੇਨਤੀ ਕਰਦਾ। ਤੁਹਾਡਾ ਨੰਬਰ ਕਿੰਨਾ ਹੈ?
75086 ਜੀ, 51253 ਜੀ।
ਇਹ ਇਹਨਾਂ ਦਾ ਨੰਬਰ ਹੈ। ਇਹਨਾਂ ਦੇ ਨੰਬਰ ਤੇ ਯਾਰ ਕੋਈ ਕਨੈਕਸ਼ਨ ਹੁੰਦਾ ਕਿਸੇ ਲਵੇ, ਬਹੁਤ ਤਕੜੇ ਲੋਕ ਬੈਠੇ ਨੇ ਉਰੇ, ਨਹੀਂ ਇਹ ਜਮੇ ਮਾਰੇ ਜਾਣਗੇ, ਇਹ ਜਮੇ ਜ਼ੀਰੋ ਤੇ ਆ ਜਾਣਗੇ। ਢਾਈ ਢਾਈ ਕਿੱਲੇ ਆਉਂਦੇ ਨੇ ਤੇ ਤਿੰਨ ਪਰਿਵਾਰਾਂ ਦਾ ਸੀ ਕਨੈਕਸ਼ਨ?
ਹਾਂਜੀ। ਤਿੰਨ ਭਾਈ ਸੀ ਮੇਰੇ ਪਿਆਰ ਗਈ।
ਤੇ।